ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੇ ਇੱਕ ਕਿਆਰਾ ਹੋਰ ਬਰਸੀਮ ਦਾ ਬੀਜਤਾ ਤੇ ਇੱਕ ਕਿਆਰਾ ਰਹਿ ਗਿਆ ਬੀਜਣ ਤੇ। ਇਹ ਆਪਾਂ ਠਹਿਰ ਕੇ ਹਲੇ ਬੀਜਾਂਗੇ, ਕਿਉਂਕਿ ਆਪਾਂ ਨੇ ਉਹ ਜੀਰੀ ਵੱਢਣੀ ਆ, ਇਹਦੇ ਵਿੱਚੋਂ ਹੀ ਫਿਰ ਟਰਾਲੀ ਲੰਘਾ ਕੇ ਫਿਰ ਆਹ ਕਿਆਰਾ ਇੱਕ ਜੀਰੀ ਦਾ ਵੱਢਣਾ। ਸੋ ਇਹ ਥੋੜ੍ਹੇ ਦਿਨ ਹਾਲੀ ਠਹਿਰ ਕੇ ਬੀਜਾਂਗੇ। ਅੱਜ ਆਹ ਇੱਕ ਕੱਲ੍ਹ ਬੀਜਤਾ, ਇੱਕ ਕਿਆਰਾ ਆਪਾਂ ਨੇ ਪਹਿਲਾਂ ਬੀਜਿਆ ਸੀ, ਉਹ ਪਰੇ ਸਾਹਮਣੇ ਹਰੇ ਬਾਈ ਮਾਰਨ ਲੱਗ ਗਿਆ ਦੇਖੋ। ਸੋ ਆਹ ਦੇਖੋ, ਇਹ ਆਪਾਂ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਬੀਜਿਆ ਸੀ। ਉਹ ਇੱਧਰ ਆਪਾਂ ਨੇ ਰੌਣੀ ਕਰਤੀ ਦੀ ਖੇਤਾਂ ਦੀ, ਪਰਾਲੀ ਵਿੱਚੇ ਵਾਹ ਕੇ ਪਾਣੀ ਲਾਤਾ। ਹਾਂਜੀ, ਪਰਾਲੀ ਆ ਵਿੱਚੇ ਗਲ ਜੂਗੀ, ਬਾਅਦ ਚ ਆਪਾਂ ਸੁਪਰ ਸੀਡਰ ਨਾਲ ਇਹ 'ਚ ਕਣਕ ਬੀਜ ਦੇਣੀ ਆ। ਸੋ ਇੱਧਰ ਸਬਜ਼ੀਆਂ ਵਗੈਰਾ ਬੀਜੀਆਂ ਨੇ ਕਿਆਰੀਆਂ 'ਚ, ਇਹ ਵੀ ਜੰਮਣ ਲੱਗ ਗਈਆਂ। ਦੇਖੋ ਮੇਥੇ ਜੰਮਿਆ ਹੋਏ ਤੇ ਪਾਲਕ ਵੀ ਜੰਮਿਆ ਜੀ। ਗਾਜਰਾਂ ਹਾਲੀ ਘੱਟ ਜੰਮਿਆ ਥੋੜ੍ਹੀਆਂ ਜਿਹੀਆਂ, ਤੇ ਮਟਰ ਵੀ ਜੰਮਿਆ ਹੋਏ ਆਪਣੇ। ਹੁਣ ਇਹਦੀ ਕਟਾਈ ਕਰਾਂਗੇ ਬੱਤ ਆਈ ਤੇ। ਤੇ ਇਹ ਕਿਆਰੀ ਬੀਜਣੇ ਆਪਾਂ ਚਿੱਟੇ ਛੋਲੇ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀ।
ਆਹ ਜੀਰੀ ਰਹਿੰਦੀ ਹੈ ਵੱਢਣ ਤੇ ਆਪਣੀ। ਸੋ ਇਹ ਵੱਟਾਂ ਤੇ ਆਪਾਂ ਨੇ ਚੁਕੰਦਰ ਬੀਜਿਆ। ਇਹ ਤਿੰਨ ਵੱਟਾਂ ਚੁਕੰਦਰ ਦੀਆਂ ਲਾਈਆਂ ਨੇ। ਚੁਕੰਦਰ ਵੀ ਸਿਹਤ ਲਈ ਵਧੀਆ ਹੁੰਦਾ, ਸੋ ਇਹ ਖਾਣਾ ਚਾਹੀਦਾ ਜਾਂ ਜੂਸ ਕੱਢ ਕੇ ਪੀਣਾ ਚਾਹੀਦਾ। ਸੋ ਆਪਾਂ ਇਹ ਵੀ ਕੱਲ੍ਹ ਲਾਈਆਂ ਨੇ ਤਿੰਨ ਵੱਟਾਂ। ਸੋ ਇੱਧਰ ਆਪਣਾ ਜੀਰੀ ਨੂੰ ਪਾਣੀ ਪੈ ਰਿਹਾ। ਅਖੀਰਲਾ ਪਾਣੀ ਹੁਣ ਲਾ ਕੇ ਆਪਾਂ ਨੇ ਤੇ ਕਣਕ ਬੀਜ ਦਾਂਗੇ ਆਪਣੇ ਉਸੇ ਬੱਤ ਨਾਲ ਕਣਕ ਬੀਜ ਦੇਣੀ ਆ। ਸੋ ਇੱਧਰਲੀ ਜੀਰੀ ਨੂੰ ਪਾਣੀ ਚੱਲ ਰਿਹਾ ਆਪਣਾ, ਆ ਦੇਖੋ। ਸੋ ਸਰ੍ਹੋਂ ਦਾ ਕਿਆਰਾ ਵੀ ਆਪਾਂ ਨੇ ਤਿਆਰ ਕਰਤਾ, ਇੱਥੇ ਸਰ੍ਹੋਂ ਬੀਜਣੀ ਆ। ਵਾਹ ਕੇ ਆਪਾਂ ਨੇ ਸੁਹਾਗਾ ਮਾਰ ਕੇ ਰੱਖਤਾ। ਸੋ ਅੱਜ ਜਾਂ ਕੱਲ੍ਹ ਨੂੰ ਸਰ੍ਹੋਂ ਬੀਜਾਂਗੇ, ਉਹ ਵੀ ਤੁਹਾਨੂੰ ਦਿਖਾਉਣਾ ਕਿਆਰਾ। ਇਹ ਵੀ ਉਹ ਇੱਕ ਕਿਆਰਾ ਆਪਣਾ ਆ ਰਹਿੰਦਾ ਜੀਰੀ ਵੱਢਣ ਦਾ।
ਆਹ ਕਿਆਰਾ ਵੀ ਆਪਾਂ ਤਿਆਰ ਕਰਕੇ ਰੱਖਤਾ, ਇਹ 'ਚ ਸਰੋਂ ਬੀਜਾਂਗੇ। ਸੋ ਅੱਜ ਜਾਂ ਸ਼ਾਮ ਨੂੰ ਇੱਥੇ ਸਰੋਂ ਬੀਜਾਂਗੇ। ਸੋ ਇਹ ਤੇ ਜੀ ਅੱਜ ਦਾ ਬਲੌਗ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਸੋ ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ ਕੰਮਕਾਰ ਲੈ ਕੇ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।